ਇਹ ਆ ਜੀ ਇੰਡੀਅਨ ਏਅਰ ਫੋਰਸ ਦਾ MIG-27 ਤੇ ਇਹਨੂੰ ਬਹਾਦਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਆ। ਤੇ ਇਹਨੂੰ ਨਾ 1980 ਦੇ ਵਿੱਚ ਇੰਡੀਅਨ ਏਅਰ ਫੋਰਸ ਵਿੱਚ ਸ਼ਾਮਿਲ ਕੀਤਾ ਗਿਆ ਸੀਗਾ। ਤੇ ਇਹਨੇ ਜਿਹੜੀ ਕਾਰਗਿਲ ਦਾ ਜਿਹੜਾ ਜੰਗ ਹੋਈ ਸੀਗੀ ਤੇ ਉਹਦੇ ਵਿੱਚ ਇਹਨੂੰ ਜਿਹੜਾ ਸੀਗਾ ਇਸਤੇਮਾਲ ਕੀਤਾ ਗਿਆ ਸੀਗਾ। ਤੇ ਇੱਦਾਂ ਦਾ ਕੁਛ ਹੈਗਾ ਆ ਇਹ, ਦਿਖਾ ਦਿੰਦਾ ਮੈਂ ਥੋੜ੍ਹਾ ਕੋਲੋਂ ਵੀ। ਆਹ ਦੇਖੋ, ਦੂਰੋਂ ਦੇਖਣ ਨੂੰ ਥੋੜ੍ਹਾ ਜਿਹਾ ਛੋਟਾ ਲੱਗਦਾ ਹੈ, ਪਰ ਕੋਲ ਤੁਸੀਂ ਆਓਗੇ ਤਾਂ ਬਹੁਤ ਵੱਡਾ ਆ। ਆਹ ਦੇਖੋ, ਤੇ ਇਹ ਸਾਰਾ ਇਹਦੇ ਬਾਰੇ ਲਿਖਿਆ ਹੋਇਆ ਇੱਥੇ, ਤੁਸੀਂ ਦੇਖ ਸਕਦੇ ਹੋ MIG-27। ਤੇ ਸਾਰਾ ਕੁਝ ਜਿਹੜਾ ਤੁਹਾਨੂੰ ਦੱਸਿਆ ਮੈਂ ਬਕਾਇਦਾ ਇੱਥੋਂ ਪੜ੍ਹ ਕੇ ਹੀ ਦੱਸਿਆ ਆ, ਤੇ ਬਾਕੀ ਤੁਸੀਂ ਹੁਣ ਫਿਰ ਪੜ੍ਹ ਸਕਦੇ ਹੋ। ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਇੱਦਾਂ ਦੀਆਂ ਵੀਡੀਓ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਧੰਨਵਾਦ ਜੀ।